ਧੁੰਦ ਬਹੁਤ ਪੈ ਰਹੀ ਹੈ ਜੀ ਤੇ ਰੈੱਡ ਅਲਰਟ ਵੀ ਜਾਰੀ ਹੈ।
ਪੰਜਾਬ 'ਚ ਰੈੱਡ ਅਲਰਟ ਜਾਰੀ ਹੈ ਜੀ।
ਹਾਂ, ਜਿਹੜੇ ਬੰਦੇ ਸਫ਼ਰ ਕਰਨੇ ਸਫ਼ਰ ਕਰਦੇ ਉਹਨਾਂ ਨੂੰ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਹੈਗਾ, ਚਾਹੇ ਗੱਡੀ ਤੇ ਹੈ, ਚਾਹੇ ਟਰੱਕ ਤੇ ਹੈਗਾ।
ਮੈਂ ਕਹਿੰਦਾ ਵੀ ਸਫ਼ਰ ਕੀ ਜੀ, ਬਿਲਕੁਲ ਹਰੇਕ ਬੰਦੇ ਨੂੰ, ਆਟੋ ਵਾਲੇ ਨੂੰ ਵੀ ਧੁੰਦ ਦਾ ਸਾਹਮਣਾ ਕਰਨਾ ਪੈਂਦਾ।
ਹਾਂ ਹਾਂ
ਧੁੰਦ ਹਰੇਕ ਨੂੰ ਦਿੱਕਤ 'ਚ ਪਾਉਂਦੀ ਹੈ। ਜਦੋਂ ਵੀ ਆਪ ਸਵੇਰੇ ਆਪਾਂ ਦੇਖਦੇ ਹਾਂ ਉੱਠ ਕੇ, ਹੁਣ ਚਾਰ ਪੰਜ ਦਿਨਾਂ ਦੀ ਧੁੰਦ ਹੈ ਲਗਾਤਾਰ।
ਹਾਂ ਹਾਂ, ਵੀ ਆਪਣੀ ਸੀਸਿਆਂ ਦੇ ਵੀ ਧੁੰਦ ਜੰਮੀ ਹੁੰਦੀ ਹੈ, ਕੋਰਾ ਜੰਮਿਆ ਹੁੰਦਾ ਸਵੇਰੇ ਆਪਣੀ ਗੱਡੀ ਬਾਹਰ ਖੜੀ ਹੁੰਦੀ ਹੈ, ਵੀ ਕੋਰਾ ਜੰਮਿਆ ਹੁੰਦਾ ਸਵੇਰੇ ਤੇ।
ਹੂੰ। ਬਿਲਕੁਲ ਬਿਲਕੁਲ, ਖਰਾਬ ਹੋ ਜਾਂਦਾ ਮਾਹੌਲ ਜਮਾ ਧੁੰਦ ਨਾਲ।
ਹਾਂ, ਵੀ ਜੇ ਆਪਾਂ ਸਫ਼ਰ ਕਰਦੇ ਆਪਾਂ ਨੂੰ ਅੱਗੇ ਦੀਂਦਾ ਨਹੀਂ ਹੈਗਾ ਧੁੰਦ 'ਚ ਵੀ ਕੀ ਆ ਰਿਹਾ ਕੀ ਨਹੀਂ ਆ ਰਿਹਾ, ਤੇ ਆਪਣੀਆਂ ਲਾਈਟਾਂ ਵੀ ਅਗਲੇ ਨੂੰ ਪ- ਕਿਸੇ ਨੂੰ ਤਾਂ ਦਿਖ ਦਿਖ ਜਾਂਦੀ ਕਿ ਨਹੀਂ, ਜਦੋਂ ਘਟਨਾ ਵਾਪਰਨੀ ਹੁੰਦੀ ਹੈ ਹਨਾ, ਰੱਬ ਨਾ ਕਰੇ ਕਿਸੇ ਦਾ ਵੀ ਐਵੇਂ ਹੋਵੇ, ਪਰ ਆਪਾਂ ਨੂੰ ਹਾਂ ਨਹੀਂ ਦਿਖਦੀਆਂ ਹੈਗੀਆਂ ਆਪਾਂ ਉਹਨਾਂ ਦਾ।
ਲਾਈਟਾਂ ਵੀ ਨਹੀਂ ਦਿਖਦੀਆਂ ਆਪਾਂ ਨੂੰ ਗੱਡੀ ਦੀਆਂ, ਤੇ ਆਪਾਂ ਨੂੰ ਅੰਦਰੋਂ ਆਹ ਸੀਸੇ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਸਭ ਤੋਂ ਵੱਡੀ ਗੱਲ।
ਹਾਂ, ਇਹਦਾ ਉਹਦੇ ਵਾਸਤੇ ਚਾਹੀਦਾ ਤੁਹਾਨੂੰ ਜੀ ਆਲੂ।
ਅੱਛਾ, ਆਲੂ।
ਹਾਂ, ਆਲੂ ਆ ਤੁਹਾਨੂੰ ਬਾਅਦ ਧੁੰਦ ਦਾ ਸਾਹਮਣਾ ਕਰਨਾ ਸਿਖਾਊਗਾ ਤੁਹਾਨੂੰ ਆਲੂ, ਵੀ ਕਿਵੇਂ ਧੁੰਦ ਦਾ ਸਾਹਮਣਾ ਹੁੰਦਾ ਹੈ।
ਹੂੰ। ਨਹੀਂ, ਆਲੂ ਕਿਵੇਂ ਬਚਾਊਗਾ ਆਪਾਂ ਨੂੰ ਧੁੰਦ ਤੋਂ?
ਆਹ ਦੇਖੋ ਜੀ, ਤੁਸੀਂ ਆਲੂ ਨੂੰ ਕੱਟਣਾ ਹੈਗਾ।
ਆਲੂ ਕੱਟ ਲਿਆ ਆਪਾਂ।
ਹਾਂ, ਪਾਣੀ ਵੀ ਹੈਗਾ ਜੀ ਆਪਣੇ ਕੋਲੇ।
ਠੀਕ ਹੈ। ਵੀ ਜਦੋਂ ਵੀ ਆਪਾਂ ਸਵੇਰੇ ਗੱਡੀ ਤੋਰਨੀ ਹੈ, ਇਹ ਉਦੋਂ ਦਾ ਮਾਹੌਲ ਹੈ ਜਾਂ ਰੋਜ਼ ਡੇਲੀ ਦਾ ਰੂਟੀਨ ਹੈ?
ਡੇਲੀ ਦਾ ਜੀ।
ਠੀਕ ਹੈ।
ਆਹ ਦੇਖੋ ਜੀ।
ਜਦੋਂ ਵੀ ਆਪਾਂ ਨੇ ਧੁੰਦ ਦੇ ਵਿੱਚ ਗੱਡੀ ਲੈ ਕੇ ਬਾਹਰ ਨਿਕਲਣਾ, ਉਦੋਂ ਇਹ ਕੰਮ ਕਰਨਾ ਹੈ।
ਹਾਂ ਹਾਂ,
ਠੀਕ ਹੈ। ਇੱਕ ਤਾਂ ਸੀਸੇ ਤੇ ਜਿਵੇਂ ਆਪਾਂ ਨੇ ਆਲੂ ਕੱਟ ਲਿਆ।
ਆਪਾਂ ਨੂੰ ਚਾਹੀਦੀ ਇੱਕ ਸੌਸ ਜੀ।
ਸੌਸ, ਇਹ ਸੌਸ ਕਿਹੜੀ ਆਪਣੀ ਘਰੇ ਪਈ ਸੀ ਉਹੀ ਹੈ ਕਿ ਕੋਈ ਕਿਹੜੀ ਮਰਜ਼ੀ ਸੌਸ ਹੋਵੇ?
ਹਾਂ, ਕੋਈ ਮਰਜ਼ੀ ਹੋਵੇ ਸੌਸ ਜੀ।
ਠੀਕ ਹੈ, ਸੌਸ ਆਪਾਂ ਆਲੂ ਤੇ ਲਾ ਲਈ।
ਹਾਂ, ਇਹ ਸਾਫ ਇਸ ਤਰੀਕੇ ਨਾਲ ਲਾਣੀ ਹੈ ਤੁਸੀਂ, ਤੇ ਆਲੂ ਦੋ ਲੈ ਲਓ ਤੁਸੀਂ।
ਤੇ ਆਲੂ ਨਹੀਂ, ਸੀਸਾ ਇਹ ਕੰਮ ਕੀ ਕਰੂਗੀ, ਇਹ ਗੱਲ ਦੀ ਸਮਝ ਨਹੀਂ ਆ ਰਹੀ ਵੀ।
ਇਹ ਸੁਣ ਕਰੀ ਬਈ ਮਾੜੀ ਹੈਲਪ, ਉਧਰ ਜਾਈ ਮਾੜਾ ਜਿਹਾ।
ਦੂਜੇ ਪਾਸੇ ਸੀਸੇ, ਸੀਸੇ ਤੇ ਘਸਾ ਲਓ।
ਆਹ ਲਾ ਲਓ ਥੋੜੀ ਜਿਹੀ ਸੌਸ ਇਹਦੀ।
ਠੀਕ ਹੈ, ਸੌਸ ਲਾ ਕੇ ਆਪਾਂ ਸੀਸੇ ਤੇ ਘਸਾ ਲਓ।
ਹਾਂ, ਧੁੰਦ ਜੰਮ ਜਾਂਦੀ ਹੈ ਜੀ ਆਪਣੇ ਸ਼ੀਸ਼ੇ ਦੀ ਜਦੋਂ ਆਪਾਂ ਸਫ਼ਰ ਕਰਦੇ ਹਾਂ।
ਇਹ ਧੁੰਦ ਤੋਂ ਕਿਵੇਂ ਬਚਾਊਗਾ ਆਪਾਂ ਨੂੰ? ਨਹੀਂ, ਇਹ ਹੁਣ ਇੱਕ ਵਾਰੀ ਤਾਂ ਇੱਕ ਵਾਰੀ ਤਾਂ ਆਪਾਂ ਧੁੰਦ ਤਾਰਤੀ ਸੀਸੇ ਤੋਂ, ਧੋ ਕੇ ਵੀ ਤਾਰ ਦਾਂਗੇ।
ਹਾਂ ਹਾਂ ਹਾਂ, ਇਹ ਫਿਰ ਜੰਮਦੀ ਨਹੀਂ ਹੈਗੀ ਜੀ ਉਸ ਉਸ ਵੇਲੇ।
ਜਦੋਂ ਧੁੰਦ ਲਗਾਤਾਰ ਗੱਡੀ ਤੇ ਡਿੱਗੂਗੀ ਅੱਗੋਂ ਜਾਂ ਅੱਛਾ, ਤੁਹਾਡੇ ਸੀਸੇ ਦੇ ਉੱਤੇ ਧੁੰਦ ਨਹੀਂ ਜੰਮਦੀ, ਤੁਹਾਨੂੰ ਅੱਗੇ ਦੇਖਣ 'ਚ ਦਿੱਕਤ ਨਹੀਂ ਆਉਂਦੀ ਇੱਕ ਤਾਂ।
ਹਾਂ
ਠੀਕ ਹੈ, ਪਹਿਲਾ ਸਟੈਪ ਤਾਂ ਤੁਹਾਡੇ ਇਹ ਆਲੂ ਤੇ ਸੌਸ ਦਾ ਇਹ ਹੋ ਗਿਆ।
ਹਾਂ, ਦੂਸਰਾ ਤੁਸੀਂ ਕਰਨਾ ਹੈਗਾ, ਜਿਵੇਂ ਲਾਈਟਾਂ ਪੀਲੀਆਂ ਹੋ ਜਾਂਦੀਆਂ ਨੇ ਆਪਣੀਆਂ।
ਦੂਸਰਾ ਹੋਰ ਕੀ ਹੈ? ਹੂੰ। ਠੀਕ ਹੈ।
ਆਹ ਦੇਖੋ।
ਲਾਈਟਾਂ ਤੇ ਪਾਣੀ ਮਾਰ ਲਿਆ ਆਪਾਂ ਨੇ, ਹੇਠਲੀਆਂ ਲਾਈਟਾਂ ਤੇ ਵੀ ਮਾਰ ਦਿਓ ਜੀ।
ਹਾਂ, ਮਾਰਦੇ ਜੀ। ਲੈ ਫੜਾਈ ਬਾਈ ਇਹ ਸੌਸ ਮਾੜੀ ਜਿਹੀ।
ਠੀਕ ਹੈ, ਸੌਸ ਲਾ ਕੇ ਆਪਾਂ ਨੇ ਇੱਥੇ ਲਾਈਟਾਂ ਤੇ ਵੀ ਮਾਰ ਲਈ।
ਹਾਂ,
ਇੱਧਰ ਵੀ ਮਾਰਨਾ ਸੀ ਪਾਣੀ। ਇੱਧਰ ਵੀ ਮਾਰੂਗਾ ਪਾਣੀ, ਇੱਕ ਮਿੰਟ ਪਹਿਲਾਂ। ਠੀਕ ਹੈ, ਇਸ ਤਰੀਕੇ
ਇਸ ਤਰੀਕੇ ਨਾਲ ਆਲੂ ਨਾਲ ਮਸਲਨੇ ਤੁਸੀਂ ਨੇ।
ਆਲੂ ਨਾਲ ਆਪਣੀਆਂ ਲਾਈਟਾਂ ਚੰਗੀ ਤਰ੍ਹਾਂ ਸਾਫ਼ ਕਰਨੀਆਂ ਨੇ ਤਾਂ ਕਿ ਆਪਣੀ ਜਿਹੜੀ ਲਾਈਟਾਂ ਦੀ ਰੋਸ਼ਨੀ ਹੈ ਉਹ ਕਾਫੀ ਦੂਰ ਤੱਕ ਜਾਵੇ।
ਹਾਂ, ਲੈ ਫੜੀ ਬਾਈ ਮਾੜਾ ਜਿਹਾ ਆਹ।
ਇਹ ਉਹਦੇ ਵਾਸਤੇ ਹੈ।
ਹਾਂ ਜੀ,
ਠੀਕ ਹੈ, ਵੀ ਰੋਸ਼ਨੀ ਆਪਣੀ ਘੱਟ ਦੂਰ ਤੱਕ ਜਾਂਦੀ ਆਪਣੀ ਗੱਡੀ ਦਾ ਦੂਸਰਿਆਂ ਨੂੰ ਪਤਾ ਨਹੀਂ ਲੱਗਦਾ, ਤਾਂ ਕਰਕੇ ਐਕਸੀਡੈਂਟ ਹੋਣ ਦੇ ਚਾਂਸ ਵੱਧ ਹੁੰਦੇ ਨੇ।
ਲੈ ਇੱਧਰ ਵੀ ਲਾ ਲੈ ਬਾਈ। ਹਾਂ
ਲੈ ਤੁਸੀਂ ਪਹਿਲਾਂ ਦੇਖ ਲਿਓ ਲਾਈਟਾਂ ਵੀ ਜਦੋਂ ਬਿਨਾਂ ਸੌਸ ਤੇ ਆਲੂ ਤੋਂ ਆਪਾਂ ਨੇ ਸਾਫ਼ ਕਰਨ ਤੋਂ ਪਹਿਲਾਂ ਕੀ ਮਾਹੌਲ ਸੀ ਇਹਦਾ।
ਹਾਂ, ਲਾ ਦੇ ਬਈ ਸੌਸ ਲਾ ਦੇ ਉਹਦੀ।
ਵੈਸੇ ਤਾਂ ਆਪਾਂ ਡੇਲੀ ਇਹ ਰੂਟੀਨ 'ਚ ਸਾਫ਼ ਕਰਦੇ ਹਾਂ। ਚੰਗੀ ਤਰ੍ਹਾਂ ਤੁਸੀਂ ਆਲੂ ਨੂੰ ਕੱਟ ਕੇ ਘਸਾਉਣਾ, ਤੁਸੀਂ ਆਲੂ ਤੇ ਸੌਸ ਆਪਦੀ ਗੱਡੀ ਦੇ ਵਿੱਚ ਰੱਖਣੀ ਹੈ ਜਦੋਂ ਵੀ ਧੁੰਦ 'ਚ ਤੁਸੀਂ ਸਫ਼ਰ ਕਰਨਾ ਸਵੇਰੇ ਸ਼ਾਮ।
ਹਾਂ ਹਾਂ, ਨਹੀਂ ਧੁੰਦ ਤੁਰਨੇ ਨਹੀਂ ਦਿੰਦੀ ਬਈ ਅੱਗੇ।
ਠੀਕ ਹੈ, ਲੈ ਪਾਣੀ ਮਾਰ ਕੇ ਦਿਖਾਓ ਜੀ ਮਾੜਾ ਜਿਹਾ, ਲਾਈਟਾਂ ਜ਼ਰੂਰ ਦਿਖਾ ਦਿਓ ਵੀ ਚੰਗੀ ਤਰ੍ਹਾਂ ਵੀ ਕਿੰਨੀਆਂ ਕੁ ਸਾਫ਼ ਹੁੰਦੀਆਂ ਨੇ ਆਲੂ ਨਾਲ।
ਦਿਖਾਨੇ ਐਨ ਪੂਰਾ ਰਿਜ਼ਲਟ ਮਿਲੂਗਾ ਬਈ ਮਾ।
ਠੀਕ ਹੈ, ਆਲੂ ਦੇ ਉੱਤੇ ਲਾਉਣੀ ਸੌਸ ਹੈ ਟਮਾਟੋ।
ਹਾਂ, ਟਮਾਟੋ ਸੌਸ ਹੀ ਲਾਣੀ ਤੁਸੀਂ।
ਠੀਕ ਹੈ, ਲੈ ਮਾਰੋ ਜੀ ਪਾਣੀ, ਦੇਖੀਏ ਫਿਰ ਵੀ ਧੁੰਦ 'ਚੋਂ ਇਹ ਆਪਾਂ ਨੂੰ ਲਓ ਜੀ, ਪਾਣੀ ਆਪਣਾ ਲਾਈਟਾਂ ਤੇ ਵੱਜ ਗਿਆ, ਦੇਖ ਲਓ ਤੁਸੀਂ, ਠੀਕ ਹੈ, ਕਿਵੇਂ ਚਿਲਕ ਗਈਆਂ ਲਾਈਟਾਂ, ਸਾਰੇ ਦਾਗ ਲਾਈਟਾਂ ਤੋਂ ਖਤਮ ਕਰ ਦਿੰਦੀ ਹੈ।
ਹਾਂ, ਆਹ ਲਓ ਜੀ। ਹਾਂ, ਇੱਕ ਵੀ ਦਾਗ ਨਹੀਂ ਰਿਹਾ।
ਤੇ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਹੈ ਵੀ ਆਪਾਂ ਜਿਹੜਾ ਆਲੂ ਘਸਾਇਆ, ਇੱਕ ਟਾਈਮ ਤਾਂ ਸਾਫ਼ ਕਰਤਾ, ਹੁਣ ਇਸ ਤੋਂ ਬਾਅਦ ਇਹ ਪਾਣੀ ਖੜਨ ਨਹੀਂ ਦਿੰਦਾ ਉੱਤੇ ਗੱਡੀ ਦੇ ਉੱਤੇ।
ਹਾਂ,
ਜਿੰਨਾ ਵੀ ਤੁਹਾਡੀ ਗੱਡੀ ਦੇ ਉੱਤੇ ਧੁੰਦ ਦਾ ਪਾਣੀ ਡਿੱਗੂਗਾ, ਉਹ ਹੇਠਾਂ ਜਾਈ ਜਾਂਦਾ ਨਾਲ ਦੀ ਨਾਲ, ਨਹੀਂ ਤਾਂ ਉਹ ਜੰਮ ਜਾਂਦਾ ਉੱਤੇ, ਅੱਗੇ ਆਪਾਂ ਨੂੰ ਦੇਖਣ ਹੀ ਨਹੀਂ ਦਿੰਦਾ।
ਨਾਲ ਦੀ ਨਾਲ। ਹਾਂ, ਦਾਗ ਪੈ ਜਾਂਦੇ ਆ, ਦਾਗਾਂ ਕਰਕੇ ਆਪਾਂ ਨੂੰ ਦਿਖਦਾ ਨਹੀਂ ਹੈਗਾ।
ਇਧਰ ਦੂਸਰੀ ਲਾਈਟ ਤੇ ਵੀ ਮਾਰੋ ਸ਼ਰਮਾ ਜੀ ਪਾਣੀ, ਦੂਸਰੀ ਲਾਈਟ ਤੇ ਵੀ ਪਾਣੀ ਮਾਰੋ ਇਧਰਲੇ ਪਾਸੇ।
ਆਹ ਲਓ ਜੀ।
ਲਓ ਜੀ, ਦੋਨੇ ਆਪਣੀਆਂ ਲਾਈਟਾਂ ਸਾਫ਼ ਹੋ ਗਈਆਂ ਤੇ ਆਪਣਾ ਸੀਸਾ ਚੰਗੀ। ਤੁਸੀਂ ਕੁਝ ਨਹੀਂ ਕਰਨਾ, ਬਸ ਇੱਕ ਆਲੂ ਰੱਖਣਾ ਗੱਡੀ 'ਚ, ਇੱਕ ਸੌਸ ਰੱਖਣੀ ਹੈ।
ਹਾਂ,
ਜਦੋਂ ਵੀ ਤੁਸੀਂ ਸਫ਼ਰ ਵਾਸਤੇ ਤੁਰਨਾ, ਹੋਰ ਕੁਝ ਨਾ ਕਰੋ, ਸਿਰਫ ਤੁਸੀਂ ਆਪਦਾ ਸੀਸਾ ਤੇ ਆਹ ਦੋਨੇ ਲਾਈਟਾਂ ਚੰਗੀ ਤਰ੍ਹਾਂ ਇਹਨਾਂ ਤੇ ਆਲੂ ਘਸਾ ਕੇ ਸੌਸ ਨਾਲ ਮਾਰ ਦਿਓ, ਪਾਣੀ ਮਾਰ ਦਿਓ।
ਆਹ ਦੇਖੋ ਸੀਸਾ ਜਮਾਂ ਕਲੀਨ ਹੈ ਜੀ। ਹਾਂ ਹਾਂ
ਉਸ ਤੋਂ ਬਾਅਦ ਬਸ ਫਿਰ ਤੁਸੀਂ ਕਿੰਨਾ ਮਰਜ਼ੀ ਸਫ਼ਰ ਕਰੋ, ਤੁਹਾਡੀ ਗੱਡੀ ਦੀਆਂ ਲਾਈਟਾਂ ਤੇ ਸੀਸੇ ਨੂੰ ਦਿੱਕਤ ਨਹੀਂ ਆਊਗੀ।
ਹਾਂ।
ਧੁੰਦ ਇਹਨਾਂ ਨੂੰ ਕੁਝ ਨਹੀਂ ਫਿਰ ਕਹਿ ਸਕਦੀ, ਠੀਕ ਹੈ, ਜੇ ਤੁਸੀਂ ਆਲੂ ਨਾਲ ਚੰਗੀ ਤਰ੍ਹਾਂ ਆਪਦੀ ਗੱਡੀ ਨੂੰ ਸਾਫ਼ ਕਰ ਲਿਆ। ਤੇ ਸ਼ੇਅਰ ਕਰ ਦਿਓ ਜੀ, ਤਾਂ ਕਿ ਜਿਹੜੇ ਲੋਕ ਧੁੰਦ ਦੇ ਵਿੱਚ ਡੇਲੀ ਸਫ਼ਰ ਕਰਦੇ ਨੇ ਗੱਡੀਆਂ 'ਚ, ਵੱਡੇ ਵਾਹਨਾਂ 'ਚ, ਉਹਨਾਂ ਨੂੰ ਦਿੱਕਤ ਨਾ ਆਵੇ।